ਹਾਜ਼ਰ ਹੋਏ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਮੈਂ ਤੇ ਸੁਨੀਤਾ ਹਾਨਣਾ ਸੀ। ਸਾਡੇ ਘਰ ਦੂਰ ਦੂਰ ਸਨ। ਸਾਡਾ ਘਰ ਪਿੰਡ ਦੇ ਇਸ ਪਾਸੇ ਤੇ ਉਹਦਾ ਘਰ ਪਿੰਡ ਦੇ ਐਨ ਦੂਜੇ ਪਾਸੇ ਸੀ। ਅਸੀਂ ਇਕੱਠੀਆਂ ਹੀ ਸਕੂਲ ਜਾਂਦੀਆਂ ਸੀ। ਮੈਂ ਆਪਣੇ ਘਰ ਤੋਂ ਨਿਕਲਣਾ, ਵਿੰਗ ਵਲ ਪਾ ਕੇ ਉਹਦੇ ਘਰ ਜਾਣਾ, ਫਿਰ ਉਹਨੂੰ ਨਾਲ ਲੈ ਕੇ ਸਕੂਲ ਪੁੱਜਣਾ। ਸਕੂਲ ਖਤਮ ਹੋਣ ਤੇ ਇਕੱਠੇ ਘਰ ਆਉਣਾ। ਕਲਾਸ ਵਿੱਚ ਵੀ ਅਸੀਂ ਨਾਲ ਨਾਲ ਹੀ ਬੈਠਦੀਆਂ ਸੀ। ਅੱਧੀ ਛੁੱਟੀ ਵੇਲੇ ਆਪੋ ਆਪਣੇ ਪੌਣੇ ਚੋਂ ਘਰੋਂ ਬੰਨ੍ਹ ਕੇ ਲਿਆਂਦੀ ਹੋਈ ਰੋਟੀ ਵੀ ਇਕੱਠਿਆਂ ਹੀ ਖਾਂਦੀਆਂ ਹੁੰਦੀਆਂ ਸੀ। ਗੱਲ ਕੀ, ਬਹੁਤ ਸਮਾਂ ਸਾਡਾ ਇੱਕ ਦੂਜੇ ਨਾਲ ਹੀ ਲੰਘਦਾ ਸੀ। ਮੈਂ ਪਿੰਡ ਦੇ ਸਕੂਲ ਤੋਂ ਚਾਰ ਜਮਾਤਾਂ ਪੜ੍ਹ ਕੇ ਮੋਗੇ ਸਰਕਾਰੀ ਸਕੂਲ 'ਚ ਦਾਖਲਾ ਲੈ ਲਿਆ, ਪਰ ਸੁਨੀਤਾ ਚਾਰ ਜਮਾਤਾਂ ਤੋਂ ਅੱਗੇ ਨਾ ਪੜ੍ਹ ਸਕੀ। ਇਹ ਇਸ ਕਰਕੇ ਨਹੀਂ ਸੀ ਕਿ ਘਰ ਵਿੱਚ ਕੋਈ ਤੰਗੀ ਸੀ। ਘਰ ਦੀ ਜ਼ਮੀਨ ਜਾਇਦਾਦ ਬਹੁਤ ਸੀ। ਸੁਨੀਤਾ ਦਾ ਬਾਪ ਘੱਟੋ ਘੱਟ ਪੰਜਾਹ ਕਿੱਲਿਆਂ ਦਾ ਮਾਲਕ ਸੀ। ਅੱਗੇ ਨਾ ਪੜ੍ਹਨ ਦਾ ਕਾਰਨ ਘਰ ਦਾ ਖੇਤੀਬਾੜੀ ਦਾ ਕੰਮ ਸੀ। ਇਹ ਵੀ ਕਹਿ ਸਕਦੇ ਹਾਂ ਕਿ ਪਰਿਵਾਰ 'ਚ ਕੁੜੀਆਂ ਦੀ ਪੜ੍ਹਾਈ ਵੱਲ ਕਿਸੇ ਦਾ ਧਿਆਨ ਨਹੀਂ ਸੀ। ਉਹਨਾਂ ਲਈ ਘਰ ਦੀ ਕੁੜੀ ਦਾ ਮਤਲਬ ਸਿਰਫ ਘਰ ਦਾ ਕੰਮ ਧੰਦਾ ਕਰਨ ਵਾਲਾ ਇੱਕ ਸਾਧਨ ਸੀ। ਮੁੱਕਦੀ ਗੱਲ, ਚਾਰ ਜਮਾਤਾਂ ਤੱਕ ਹੀ ਸਾਡਾ ਸਕੂਲ ਦਾ ਸਾਥ ਰਿਹਾ। ਉਹ ਆਪਣੀ ਮਾਂ ਨੂੰ ਬੇਬੇ ਆਖਿਆ ਕਰਦੀ ਸੀ ਤੇ ਮੈਂ ਉਹਦੀ ਬੇਬੇ ਨੂੰ ਤਾਈ ਆਖਦੀ ਹੁੰਦੀ ਸੀ। ਤਾਈ ਅਕਸਰ ਇਹ ਆਖਿਆ ਕਰਦੀ, ਕੁੜੀ ਨੂੰ ਬਾਹਲਾ ਪੜ੍ਹ ਕੇ ਕੀ ਲੈਣਾ, ਘੱਟ ਪੜ੍ਹ ਕੇ ਵੀ ਚੰਗਾ ਮੁੰਡਾ ਤਾਂ ਮਿਲ ਹੀ ਜਾਂਦਾ ਹੈ। ਬਥੇਰੇ ਵੱਡੇ ਵੱਡੇ ਘਰ ਪਏ ਨੇ, ਕੋਈ ਵੱਡਾ ਘਰ ਲੱਭ ਕੇ ਵਿਆਹ ਕਰ ਦੇਵਾਂਗੇ। ਨਾਲੇ ਪੜ੍ਹ ਕੇ ਕਿਹੜਾ ਇਹਨੇ ਅਫ਼ਸਰ ਬਣਨਾ ਹੈ। ਵੀਰੋ ਵੀ ਤਾਂ ਚਾਰ ਜਮਾਤਾਂ ਤੋਂ ਬਾਅਦ ਹਟਾ ਲਈ ਸੀ। ਸੁਨੀਤਾ ਦੀ ਵੱਡੀ ਭੈਣ ਸੀ। ਮੁੰਡਾ ਕੈਨੇਡਾ ਵਾਲਾ ਮਿਲ ਗਿਆ ਸੀ। ਐਵੇਂ ਕਹੀਏ, ਵੀਰੋ ਦੇ ਬਾਪੂ ਨੇ ਧੀ ਤੋਂ ਕੁਝ ਨਹੀਂ ਲੁਕਾ ਕੇ ਰੱਖਿਆ ਸੀ। ਇਹਦੇ ਤੋਂ ਕਿਹੜਾ ਲੁਕਾਣਾ ਉਹਨੇ। ਤਾਈ ਇਹੋ ਜਿਹੀਆਂ ਗੱਲਾਂ ਬੜੇ ਮਾਣ ਨਾਲ ਕਰਦੀ। ਤਾਈ ਦੀਆਂ ਗੱਲਾਂ ਤੋਂ ਐਵੇਂ ਲੱਗਦਾ ਜਿਵੇਂ ਤਾਈ ਦੇ ਹੁਕਮ ਅਨੁਸਾਰ ਹੀ ਸੂਰਜ, ਚੰਦ ਤੇ ਸਿਤਾਰੇ ਨਿਕਲਦੇ ਹੋਣ। ਸੁਨੀਤਾ ਦਾ ਵੱਡਾ ਭਰਾ ਬਿੰਦਰ ਅਮੀਰ ਘਰ ਦਾ ਲਾਡਲਾ ਪੁੱਤ ਸੀ। ਉੱਚਾ ਲੰਬਾ ਸੋਹਣਾ ਸੁਨੱਖਾ ਮੁੰਡਾ। ਨਾਲ ਦੇ ਪਿੰਡ ਤੋਂ ਦਸਵੀਂ ਜਮਾਤ ਪਾਸ ਕਰਕੇ ਮੇਰੀ ਕਾਲਜ ਵਿੱਚ ਗਿਆਰ੍ਹਵੀਂ 'ਚ ਦਾਖਲਾ ਲੈ ਲਿਆ। ਉਹ ਫੇਲ ਹੋ ਗਿਆ। ਫਿਰ ਕਿਸੇ ਹੋਰ ਕਾਲਜ ਵਿੱਚ, ਪੰਜਾਬ ਦੇ ਚਾਰ ਪੰਜ ਕਾਲਜ ਬਦਲੇ, ਪਰ ਗਿਆਰ੍ਹਵੀਂ ਜਮਾਤ ਪਾਸ ਨਾ ਹੋਈ ਉਹ ਤੋਂ। ਪਰ ਇਸ ਗੱਲ ਦੀ ਕਿਸੇ ਨੂੰ ਕੋਈ ਪਰਵਾਹ ਨਹੀਂ ਸੀ। ਜ਼ਮੀਨ ਬਥੇਰੀ ਸੀ, ਕਿਸੇ ਚੰਗੇ ਘਰ ਦੀ ਕੁੜੀ ਤਾਂ ਮਿਲ ਹੀ ਜਾਣੀ ਸੀ, ਨਹੀਂ ਤਾਂ ਵੱਡੀ ਭੈਣ ਨੇ ਅਮਰੀਕਾ ਸੱਦ ਹੀ ਲੈਣਾ। ਤਾਈ ਆਮ ਕਰਕੇ ਆਂਢਣਾਂ ਗੁਆਂਢਣਾਂ ਨਾਲ ਇਹੀ ਗੱਲਾਂ ਕਰਦੀ ਹੁੰਦੀ ਸੀ। ਮੈਂ ਕਈ ਵਾਰ ਸੁਣੀਆਂ ਸੀ। ਮੈਂ ਉਦੋਂ ਦਸਵੀਂ ਜਮਾਤ 'ਚ ਪੜ੍ਹਦੀ ਹੁੰਦੀ ਸੀ। ਗਰਮੀ ਦੀਆਂ ਛੁੱਟੀਆਂ ਸੀ। ਛੁੱਟੀਆਂ ਵਿੱਚ ਮੈਂ ਪਿੰਡ ਜਾਇਆ ਕਰਦੀ ਸੀ। ਦੂਜੇ ਦਿਨ ਮੈਂ ਸੁਨੀਤਾ ਨੂੰ ਮਿਲਣ ਗਈ। ਸੁਨੀਤਾ ਦੇ ਘਰ ਮੈਨੂੰ ਉਹ ਘਰ ਨਾ ਦਿਸੀ। ਮੈਂ ਤਾਈ ਦੇ ਮੰਜੇ ਤੇ ਬੈਠ ਗਈ। ਤਾਈ ਨੇ ਮੈਨੂੰ ਠੀਕ ਹੋ ਕੇ ਬੈਠਣ ਲਈ ਕਿਹਾ। ਮੈਂ ਥੋੜ੍ਹਾ ਜਿਹਾ ਖਿਸਕ ਕੇ ਤਾਈ ਦੇ ਹੋਰ ਕੋਲ ਬੈਠ ਗਈ। ਤਾਈ ਨੇ ਮੇਰਾ ਹਾਲ ਚਾਲ ਪੁੱਛਿਆ, ਮੇਰੀ ਪੜ੍ਹਾਈ ਬਾਰੇ ਪੁੱਛਿਆ। ਮੈਂ ਕਿਹਾ, ਤਾਈ ਜੀ, ਮੈਂ ਤਾਂ ਪੂਰੀ ਮਿਹਨਤ ਕਰਦੀ ਹਾਂ, ਸਾਰਾ ਦਿਨ ਮੇਰਾ ਪੜ੍ਹਾਈ 'ਚ ਲੰਘਦਾ ਹੈ। ਬਾਪੂ ਜੀ ਕਹਿੰਦੇ ਨੇ ਕਿ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦਿਆ ਕਰ, ਘਰ ਦੇ ਕੰਮ ਤਾਂ ਆਪੇ ਹੋ ਜਾਂਦੇ ਨੇ। ਤਾਈ ਨੂੰ ਮੇਰੀ ਗੱਲ ਭੋਰਾ ਵੀ ਚੰਗੀ ਨਹੀਂ ਸੀ ਲੱਗਦੀ। ਤਾਈ ਨੇ ਬੜੇ ਹੀ ਭੈੜੇ ਜਿਹੇ ਅੰਦਾਜ਼ ਵਿੱਚ ਆਪਣਾ ਚਿਹਰਾ ਬਦਲਿਆ ਤੇ ਕਹਿਣ ਲੱਗੀ, ਲੈ ਕਰਾ ਲੈ ਗੱਲ, ਰੋਟੀ ਟੁੱਕ, ਕੱਤਣਾ ਕੱਢਣਾ, ਦਰੀਆਂ ਬੁਣਨੀਆਂ ਵੀ ਤਾਂ ਆਉਣੀਆਂ ਚਾਹੀਦੀਆਂ ਨੇ। ਸੁਨੀਤਾ ਨੇ ਐਤਕੀਂ ਬੜਾ ਹੀ ਸੋਹਣੇ ਡੱਬਿਆਂ ਵਾਲਾ ਖੇਸ ਬੁਣਿਆ ਹੈ। ਮੈਂ ਹਾਂ ਵਿੱਚ ਹੁੰਗਾਰਾ ਭਰਿਆ। ਤਾਈ ਠੀਕ ਹੋ ਕੇ ਬੈਠ ਗਈ ਤੇ ਪੀਣਾ ਕਰ ਰਹੀ ਸੀਰੀ ਦੀ ਵਹੁਟੀ ਨੂੰ ਕੜਵੀ ਆਵਾਜ਼ 'ਚ ਬੋਲੀ, ਸਾਰਾ ਦਿਨ ਇੱਥੇ ਲੰਘਾ ਤਾ, ਦੇਖ ਪਰਛਾਵਾਂ ਕਿੱਥੇ ਆ ਗਿਆ। ਰਾਤ ਮੱਝ ਨੇ ਖੁਰਲੀ ਢਾਹ ਤੀ, ਉਹ ਵੀ ਦੋ ਇੱਟਾਂ ਲਾ ਕੇ ਸਵਾਰਨੀ ਐ ਤੂੰ। ਸਾਰਾ ਦਿਨ ਇੱਥੇ ਬੈਠੀ ਨੇ ਲੰਘਾ ਤਾ। ਤਾਈ, ਸੁਨੀਤਾ ਕਿੱਥੇ ਐ? ਤਾਈ ਨੇ ਦਰਵਾਜ਼ੇ ਵੱਲ ਦੇਖਦਿਆਂ ਕਿਹਾ, ਬੱਸ ਆਉਂਦੀ ਹੋਊ, ਅੱਗੇ ਤਾਂ ਕਦੇ ਐਨਾ ਚਿਰ ਨਹੀਂ ਲੰਘਿਆ, ਉਹਨੂੰ ਕਿਹੜਾ ਦੂਰ ਐ। ਆਹ ਵੱਡੇ ਖੂਹ ਤੇ ਖੇਤ ਅੱਜ ਦਿਹਾੜੀਏ ਲੱਗੇ ਹੋਏ ਸੀ। ਮੈਂ ਤਾਈ ਦੀਆਂ ਗੱਲਾਂ ਦਾ ਹੁੰਗਾਰਾ ਭਰਦੀ ਰਹੀ। ਤਾਈ ਸੀਰੀਆਂ ਸਾਂਝੀਆਂ ਤੋਂ ਲੈ ਕੇ ਸੱਜਰ ਸੂਈਆਂ ਮੱਝਾਂ ਤੱਕ ਦੀਆਂ ਗੱਲਾਂ ਕਰਦੀ ਰਹੀ। ਮੈਂ ਦੱਸਣਾ ਹੀ ਭੁੱਲ ਗਈ, ਆਪਣਾ ਬਿੰਦਰ ਜਗਰਾਮੀਂ ਲੰਘ ਗਿਆ। ਮੋਗੇ ਤਾਂ ਪੜ੍ਹਾਈ ਚੰਗੀ ਨਹੀਂ ਸੀ, ਥੋੜ੍ਹੇ ਮੁੰਡੇ ਪਾਸ ਹੋਏ, ਰੱਬ ਸੁੱਖ ਰੱਖੇ। ਬਾਹਲਾ ਹੀ ਪੜ੍ਹਦਾ, ਰਾਤ ਦੇ ਬਾਰਾਂ ਵਜੇ ਤੱਕ ਅੱਖਰਾਂ 'ਤੇ ਨਿਗਾਹ ਲਾਉਣੀ ਕਿਹੜਾ ਸੌਖੀ ਹੈ। ਤਾਈ ਨੇ ਖੁਸ਼ੀ ਭਰੇ ਲਹਿਜੇ 'ਚ ਕਿਹਾ। ਮੈਨੂੰ ਤਾਈ ਦੀ ਗੱਲ 'ਤੇ ਹਾਸਾ ਜਿਹਾ ਆਇਆ, ਪਰ ਮੈਂ ਚੁੱਪ ਰਹੀ। ਐਨੇ ਨੂੰ ਸੁਨੀਤਾ ਖੇਤ ਤੋਂ ਰੋਟੀ ਦੇ ਕੇ ਆ ਗਈ। ਸੀਰੀ ਤੇ ਦਿਹਾੜੀਏ ਕਾਫ਼ੀ ਸਨ। ਟੋਕਰਾ ਰੋਟੀਆਂ ਦਾ ਭਰਿਆ ਹੋਇਆ ਤੇ ਮੱਗਾ ਲੱਸੀ ਦਾ ਚੁੱਕ ਕੇ ਲਿਜਾਣਾ ਕਿਹੜਾ ਸੌਖਾ। ਥੱਕੀ ਪਈ ਸੀ ਵਿਚਾਰੀ। ਸੁਨੀਤਾ ਸਾਝਰੇ ਹੀ ਗਈ ਹੋਈ ਸੀ, ਭੁੱਖੀ ਸੀ ਵਿਚਾਰੀ। ਮੈਨੂੰ ਸਰਸਰੀ ਜਿਹੀ ਮਿਲ ਕੇ ਉਹ ਰੋਟੀ ਲਈ ਚੌਂਕੇ ਵਿੱਚ ਜਾ ਤੁਰੀ। ਸੁਨੀਤਾ ਨੇ ਰੋਟੀ ਹੱਥ 'ਤੇ ਰੱਖੀ ਤੇ ਉੱਪਰ ਥੋੜ੍ਹੀ ਜਿਹੀ ਹੀ ਮੱਖਣੀ ਰੱਖ ਕੇ ਖਾਣ ਲੱਗ ਪਈ। ਤਾਈ ਨੇ ਦੇਖ ਲਿਆ। ਤਾਈ ਨੂੰ ਤਾਂ ਜਿਵੇਂ ਅੱਗ ਲੱਗ ਗਈ। ਨਾ ਤੂੰ ਪੇੜਾ ਰੱਖ ਲਿਆ ਰੋਟੀ 'ਤੇ, ਤੈਨੂੰ ਨਹੀਂ ਪਤਾ ਮੁੰਡੇ ਨੂੰ ਘਿਓ ਭੇਜਣਾ, ਉੱਥੇ ਹੋਸਟਲ ਵਿੱਚ ਸੁੱਕੀਆਂ ਰੋਟੀਆਂ ਖਾਂਦਾ ਜਵਾਕ। ਤਾਈ ਹੋਸਟਲ ਨੂੰ ਹੋਸਟਰੀ ਆਖਿਆ ਕਰਦੀ ਸੀ। ਸੁਨੀਤਾ ਇੱਕ ਤਾਂ ਗਰਮੀ 'ਚ ਭੁੱਖੀ ਤਿਹਾਈ ਖੇਤੋਂ ਆਈ ਸੀ, ਉੱਪਰੋਂ ਬੇਬੇ ਦੀ ਝਿੜਕਾਂ ਨੇ ਸੁਨੀਤਾ ਦੇ ਰੋਟੀ ਲੰਘਣੀ ਹੀ ਔਖੀ ਕਰ ਦਿੱਤੀ ਤੇ ਬਿਨਾਂ ਖਾਧਿਆਂ ਮੇਰੇ ਕੋਲ ਆ ਬੈਠੀ। ਤਾਈ ਨੇ ਸੁਨੀਤਾ ਵੱਲ ਘੂਰ ਕੇ ਦੇਖਿਆ। ਮੇਰੇ ਵੱਲ ਮੂੰਹ ਕਰਕੇ ਕਹਿਣ ਲੱਗੀ, ਲੈ ਮੈਂ ਕੀ ਕਿਹਾ ਇਹਨੂੰ, ਮੁੰਡੇ ਵਾਸਤੇ ਘਿਓ ਜੋੜਨਾ ਹੈ। ਅੱਜ-ਕੱਲ੍ਹ ਤਾਂ ਵੇਲਾ ਹੀ ਨਹੀਂ ਕਿਸੇ ਧੀ-ਪੁੱਤ ਨੂੰ ਕੁਝ ਕਹਿਣ ਦਾ। ਕੁੱਜੇ ਵਿੱਚ ਦਾਲ ਬਥੇਰੀ ਪਈ ਐ, ਉਹਦੇ ਨਾਲ ਨਹੀਂ ਖਾ ਹੁੰਦੀ ਰੋਟੀ ਇਹਦੇ ਤੋਂ। ਤਾਈ ਚਾਹੁੰਦੀ ਸੀ ਕਿ ਮੈਂ ਉਹਦੀ ਕਹੀ ਹੋਈ ਗੱਲ ਸੁਨੀਤਾ ਨੂੰ ਸਮਝਾਵਾਂ, ਜਿਵੇਂ ਬਹੁਤ ਵੱਡੇ ਮਾਅਰਕੇ ਦੀ ਗੱਲ ਹੋਵੇ। ਮੈਂ ਚੁੱਪ ਸੀ। ਮੇਰਾ ਜੀਅ ਤਾਂ ਕੀਤਾ ਬਈ ਤਾਈ ਨੂੰ ਕਹਿ ਦੇਵਾਂ ਕਿ ਤਾਈ, ਜਿਹਦੇ ਲਈ ਤੂੰ ਘਿਓ ਜੋੜਦੀ ਹੈਂ, ਉਹਨੂੰ ਤਿੰਨ ਸਾਲ ਹੋ ਗਏ, ਗਿਆਰ੍ਹਵੀਂ ਨਹੀਂ ਲੰਘਦੀ। ਪਰ ਮੈਂ ਕੁਝ ਡਰ ਹੀ ਗਈ ਸੀ, ਚੁੱਪ ਰਹੀ। ਕੁਝ ਪਲ ਹੋਰ ਬਿਤਾ ਕੇ ਮੈਂ ਆਪਣੇ ਘਰ ਆ ਗਈ। ਸੁਨੀਤਾ ਉਸੇ ਤਰ੍ਹਾਂ ਭੁੱਖੀ ਭਾਣੀ ਬੈਠਕ ਵਿੱਚ ਜਾ ਕੇ ਪੈ ਗਈ। ਸਮਾਂ ਬੀਤਦਾ ਗਿਆ। ਮੈਂ ਸਕੂਲ 'ਚੋਂ ਕਾਲਜ ਚਲੀ ਗਈ। ਸੁਨੀਤਾ ਦਾ ਚੰਗੇ ਵੱਡੇ ਘਰ ਵਿੱਚ ਵਿਆਹ ਹੋ ਗਿਆ। ਸੁਣਿਆ ਘੋੜੀ ਜੋੜੀ ਪਾਈ ਸੀ ਸੁਨੀਤਾ ਨੂੰ ਉਹਦੇ ਮਾਪਿਆਂ ਨੇ। ਹੋਰ ਬਥੇਰਾ ਕੁਝ ਦਿੱਤਾ ਸੀ, ਪਰ ਦਿੱਤਾ ਸੀ ਅਗਲਿਆਂ ਦਾ ਘਰ ਦੇਣਾ ਹੀ ਪੈਣਾ ਸੀ। ਮੁੰਡੇ ਨੂੰ ਤੀਹ ਕਿੱਲੇ ਜ਼ਮੀਨ ਆਉਂਦੀ ਸੀ। ਇਸ ਤੋਂ ਜ਼ਿਆਦਾ ਮੇਰਾ ਤੇ ਸੁਨੀਤਾ ਦਾ ਮਿਲਣਾ ਜੁਲਣਾ ਵੀ ਬੰਦ ਹੋ ਗਿਆ। ਮੈਂ ਜਦੋਂ ਵੀ ਛੁੱਟੀਆਂ 'ਚ ਘਰ ਆਉਂਦੀ, ਉਹ ਆਪਣੇ ਸਹੁਰੇ ਗਈ ਹੁੰਦੀ। ਚਿੱਤ ਤਾਂ ਕਰਦਾ ਸੀ ਕਿ ਕਿਤੇ ਉਹਦੇ ਸਹੁਰੇ ਜਾ ਕੇ ਉਹਨੂੰ ਮਿਲ ਆਵਾਂ, ਪਰ ਘਰ ਦੇ ਮੈਨੂੰ ਇਕੱਲੀ ਨਾ ਜਾਣ ਦਿੰਦੇ। ਉਹਨਾਂ ਦਿਨਾਂ ਵਿੱਚ ਕੁਆਰੀਆਂ ਕੁੜੀਆਂ ਨੂੰ ਇਕੱਲਿਆਂ ਕੌਣ ਜਾਣ ਦਿੰਦਾ ਸੀ ਬੇਗਾਨੇ ਪਿੰਡਾਂ ਵਿੱਚ। ਸਮਾਂ ਆਪਣੀ ਤੋਰ ਤੁਰਦਾ ਰਿਹਾ। ਸਕੂਲ ਤੋਂ ਕਾਲਜ ਚਲੀ ਗਈ। ਫਿਰ ਮੈਂ ਸਮੇਂ ਸਿਰ ਮੇਰਾ ਵੀ ਵਿਆਹ ਹੋ ਗਿਆ। ਮੈਂ ਕੈਨੇਡਾ ਆ ਗਈ। ਚਾਰ ਪੰਜ ਸਾਲ ਬਾਅਦ ਜਦ ਮੈਂ ਭਾਰਤ ਗਈ ਤਾਂ ਘਰਦਿਆਂ ਕੋਲੋਂ ਪਤਾ ਲੱਗਿਆ ਕਿ ਸੁਨੀਤਾ ਦਾ ਵੱਡਾ ਭਰਾ ਬਿੰਦਰ ਬਿਨਾਂ ਗਿਆਰ੍ਹਵੀਂ ਕੀਤੇ ਅਮਰੀਕਾ ਚਲਾ ਗਿਆ ਤੇ ਪਿਛਲੇ ਸਾਲ ਪੰਜਾਬ ਆ ਕੇ ਇੱਕ ਸੋਹਣੀ ਸੁਨੱਖੀ ਕੁੜੀ ਨਾਲ ਵਿਆਹ ਕਰਾ ਕੇ ਉਹਨੂੰ ਵੀ ਅਮਰੀਕਾ ਲੈ ਗਿਆ। ਜਿੰਨਾ ਸੁਨੀਤਾ ਨੂੰ ਦਿੱਤਾ ਸੀ, ਉਹ ਤੋਂ ਕਿਤੇ ਵੱਧ ਬਿੰਦਰ ਦੇ ਸਹੁਰੇ ਨੂੰ ਬਿੰਦਰ ਨੂੰ ਦਿੱਤਾ ਸੀ। ਦੇਣਾ ਹੀ ਸੀ, ਮੁੰਡਾ ਅਮਰੀਕਾ ਤੋਂ ਆਇਆ ਸੀ ਤੇ ਨਾਲੇ ਪੰਜਾਹ ਕਿੱਲਿਆਂ ਦਾ ਇਕੱਲਾ ਵਾਰਸ। ਹੁਣ ਘਰ ਵਿੱਚ ਤਾਇਆ ਤੇ ਤਾਈ ਹੀ ਰਹਿ ਗਏ। ਤਾਇਆ ਵੀ ਬੁੱਢਾ ਹੋ ਗਿਆ ਸੀ। ਤਾਈ ਤੋਂ ਵੀ ਕੰਮ ਨਹੀਂ ਸੀ ਹੁੰਦਾ। ਖੇਤੀਬਾੜੀ ਛੱਡ ਦਿੱਤੀ ਸੀ, ਜ਼ਮੀਨ ਠੇਕੇ ਤੇ ਚੜ੍ਹਾ ਦਿੱਤੀ ਸੀ। ਕੁਝ ਸਾਲਾਂ ਬਾਅਦ ਤਾਇਆ ਰੱਬ ਨੂੰ ਪਿਆਰਾ ਹੋ ਗਿਆ। ਬਿੰਦਰ ਦੇ ਘਰ ਵਾਲੀ ਆਏ, ਜ਼ਮੀਨ ਦੀ ਸਾਂਭ ਸੰਭਾਲ ਕਰ ਗਏ। ਕੁਝ ਜ਼ਮੀਨ ਵੇਚ ਵੱਟ ਕੇ ਪੈਸੇ ਆਪਣੇ ਨਾਲ ਲੈ ਗਏ ਤੇ ਬਾਕੀ ਜ਼ਮੀਨ ਠੇਕੇ ਤੇ ਚਾੜ੍ਹ ਗਏ। ਤਾਈ ਉਦਾਸ ਰਹਿਣ ਲੱਗ ਗਈ ਸੀ। ਦਿਨਾਂ ਵਿੱਚ ਹੀ ਕੁੱਬੀ ਹੋ ਗਈ ਸੀ। ਉਹ ਉਦਾਸੀ ਤਾਂ ਉਸਨੂੰ ਲੈ ਬੈਠੀ ਸੀ। ਤਾਈ ਸਾਰਾ ਦਿਨ ਦਰਵਾਜ਼ੇ ਵਿੱਚ ਮੰਜਾ ਡਾਹ ਕੇ ਬੈਠੀ ਰਹਿੰਦੀ, ਆਉਂਦੇ ਜਾਂਦੇ ਲੋਕਾਂ ਨੂੰ ਦੇਖਦੀ ਰਹਿੰਦੀ। ਕਦੇ-ਕਦੇ ਕੋਈ ਇਕੱਲੀ ਦੇਖ ਕੇ ਲੰਘਦੀ ਕੁੜੀ ਬੁੜ੍ਹੀ ਉਹਦੇ ਕੋਲ ਖਲੋ ਜਾਂਦੀ, ਹਾਲ-ਚਾਲ ਪੁੱਛ ਕੇ ਅਗਲੀ ਤੁਰਦੀ ਬਣਦੀ। ਤਾਈ ਦਾ ਜੀਅ ਕਰਦਾ ਕੋਈ ਉਹਦੇ ਕੋਲ ਬੈਠੇ, ਉਹ ਉਹਨੂੰ ਆਪਣੇ ਦਿਲ ਦੀਆਂ ਸਾਰੀਆਂ ਸੁਣਾਵੇ। ਘਰ ਦੇ ਕੰਮ-ਕਾਜ ਵਾਸਤੇ ਇੱਕ ਪਿੰਡ ਵਿੱਚੋਂ ਗਰੀਬ ਦੀ ਨੂੰਹ ਰੱਖ ਲਈ। ਉਹ ਤਾਈ ਦੀ ਰੋਟੀ ਬਣਾ ਜਾਂਦੀ, ਲੀੜੇ ਕੱਪੜੇ ਧੋ ਜਾਂਦੀ, ਹੋਰ ਮਾੜੀ ਮੋਟੀ ਸਾਫ਼ ਸਫ਼ਾਈ ਕਰ ਜਾਂਦੀ। ਤਾਈ ਉਹਦੇ ਘਰ ਹੁੰਦੀ ਤੋਂ ਨਹਾ ਧੋ ਲੈਂਦੀ। ਤਾਈ ਨੂੰ ਡਰ ਸੀ ਕਿਤੇ ਉਹ ਗੁਸਲਖਾਨੇ 'ਚ ਤਿਲਕ ਹੀ ਨਾ ਜਾਵੇ, ਜੇ ਕੋਈ ਸੱਟ ਫੇਟ ਵੱਜ ਗਈ ਇਸ ਉਮਰ 'ਚ ਔਖਾ ਹੋਜੂ। ਰਾਤ ਨੂੰ ਗੁਆਂਢੀਆਂ ਦੀ ਇੱਕ ਬੁੜ੍ਹੀ ਤਾਈ ਕੋਲ ਪੈ ਜਾਂਦੀ। ਥੋੜ੍ਹੇ ਦਿਨਾਂ ਬਾਅਦ ਸੁਨੀਤਾ ਘਰ ਗੇੜਾ ਮਾਰ ਜਾਂਦੇ। ਹੋਰ ਵੀ ਰਿਸ਼ਤੇਦਾਰ ਸੀ ਅੜੇ-ਥੁੜੇ, ਉਹ ਵੀ ਆ ਜਾਂਦੇ। ਮੈਂ ਕੈਨੇਡਾ ਤੋਂ ਪਿੰਡ ਗਈ ਹੋਈ ਸੀ। ਇੱਕ ਦਿਨ ਮੇਰੀ ਮਾਂ ਨੇ ਦੱਸਿਆ ਕਿ ਨਿਹਾਲ ਕੌਰ ਤਾਂ ਹੁਣ ਠੀਕ ਜਿਹੀ ਨਹੀਂ ਰਹਿੰਦੀ, ਉਦਾਸ ਹੈ, ਲੋਕ ਮਿਹਣੇ ਮਾਰਦੇ ਨੇ। ਮੈਂ ਪੁੱਛਿਆ, ਉਹ ਕਿਵੇਂ? ਮਾਂ ਨੇ ਹੌਂਕਾ ਜਿਹਾ ਲਿਆ ਤੇ ਕਹਿਣ ਲੱਗੀ, ਕੀ ਦੱਸਾਂ, ਇੱਕ ਦਿਨ ਲੰਘਦਾ ਲੰਘਦਾ ਸਰਪੰਚ ਉਹਦੇ ਕੋਲ ਖਲੋ ਗਿਆ। ਕਹਿਣ ਲੱਗਿਆ, ਭਾਬੀ, ਬਾਈ ਦੇ ਮਰਨ ਪਿੱਛੋਂ ਤਾਂ ਔਖਾ ਹੋ ਗਿਆ। ਬਿੰਦਰ ਦਾ ਕੀ ਹਾਲ ਹੈ, ਕੁਝ ਪਤਾ?
ਕਿ ਉਹਨੇ ਕਦੋਂ ਆਉਣਾ ਹੈ। ਮੈਂ ਤਾਂ ਕਹਿੰਦਾ ਬਈ ਜਿਹੜੀ ਖੂਹ ਵਾਲੀ ਜ਼ਮੀਨ ਰਹਿੰਦੀ ਹੈ, ਉਹਦੇ ਗਾਹਕ ਨੇ, ਹੁਣ ਤਾਂ ਚੰਗਾ ਭਾਅ ਮਿਲਜੂ। ਫਿਰ ਮੈਂ ਕਿਹਾ, ਫਿਰ ਕੀ? ਉੱਧਰ ਗਈ ਨੂੰ ਨਿਹਾਲ ਕੌਰ ਤਾਂ ਮੈਨੂੰ ਦੇਖ ਕੇ ਉੱਚੀ-ਉੱਚੀ ਰੋਣ ਲੱਗ ਪਈ। ਆਖੇ ਮੈਨੂੰ ਕਹਿ ਗਿਆ ਖੂਹ ਵਾਲੀ ਜ਼ਮੀਨ ਵੇਚ ਦਿਓ। ਕਿਵੇਂ ਵੇਚ ਦਾਂ, ਪਿੰਡ 'ਚੋਂ ਆਪਦਾ ਸਿਰ ਗਵਾ ਲਈਏ? ਕਹਿੰਦਿਆਂ-ਕਹਿੰਦਿਆਂ ਮੇਰੀ ਮਾਂ ਦੀਆਂ ਵੀ ਅੱਖਾਂ ਭਰ ਆਈਆਂ। ਇਸ ਤੋਂ ਬਾਅਦ ਮੇਰੀ ਮਾਂ ਦਾ ਤਾਈ ਦੇ ਘਰ ਜਾਣਾ-ਆਉਣਾ ਬਾਹਲਾ ਹੀ ਹੋ ਗਿਆ। ਦੂਜੇ-ਤੀਜੇ ਦਿਨ ਦੁਪਹਿਰ ਵੇਲੇ ਉਹ ਤਾਈ ਕੋਲ ਜਾ ਬੈਠਦੀ, ਦਿਨ ਢਲੇ ਜਿਹੇ ਆ ਜਾਂਦੀ। ਐਨੇ ਨਾਲ ਤਾਈ ਦਾ ਦਿਨ ਲੰਘ ਜਾਂਦਾ। ਮੇਰੀ ਮਾਂ ਦੀ ਮੁੱਢੋਂ ਹੀ ਤਾਈ ਨਾਲ ਚੰਗੀ ਬਣਦੀ ਹੁੰਦੀ ਸੀ। ਸੁਣਿਆ ਸੀ ਕਿ ਦੋਨੋਂ ਥੋੜ੍ਹੇ-ਥੋੜ੍ਹੇ ਦਿਨਾਂ ਦੇ ਫ਼ਰਕ ਵਿੱਚ ਇਸ ਪਿੰਡ 'ਚ ਵਿਆਹੀਆਂ ਹੋਈਆਂ ਸੀ। ਉਹਨਾਂ ਦੋਨਾਂ ਦੇ ਦਿਲਾਂ 'ਚ ਇੱਕ ਦੂਜੇ ਲਈ ਅਥਾਹ ਪਿਆਰ ਤੇ ਸਤਿਕਾਰ ਸੀ। ਮੈਂ ਜਿੰਨੇ ਦਿਨ ਪਿੰਡ ਰਹੀ, ਤਾਈ ਕੋਲ ਗੇੜਾ ਮਾਰਦੀ ਰਹੀ। ਸਬੱਬ ਨਾਲ ਇੱਕ ਦਿਨ ਸੁਨੀਤਾ ਤੇ ਸੁਨੀਤਾ ਦੇ ਘਰ ਵਾਲਾ ਬਲਵੀਰ ਵੀ ਤਾਈ ਨੂੰ ਮਿਲਣ ਆਏ ਹੋਏ ਸੀ। ਤਾਈ ਨੇ ਕਿਸੇ ਹੱਥ ਸੁਨੇਹਾ ਭੇਜਤਾ, ਮੈਨੂੰ ਸੱਦ ਲਿਆ ਤਾਂ ਜੋ ਮੈਂ ਸੁਨੀਤਾ ਨੂੰ ਮਿਲ ਸਕਾਂ। ਮੈਨੂੰ ਤਾਂ ਚਾਅ ਚੜ੍ਹ ਗਿਆ। ਕਿੰਨੇ ਵਰ੍ਹੇ ਹੋ ਗਏ ਸੀ ਸੁਨੀਤਾ ਨੂੰ ਦੇਖਿਆਂ ਮੈਂ। ਸੁਨੀਤਾ ਦੇ ਆਉਣ ਦੀ ਗੱਲ ਸੁਣ ਕੇ ਮੈਂ ਬਿਨਾਂ ਜੁੱਤੀ ਪਾਏ ਸੁਨੀਤਾ ਦੇ ਘਰ ਵੱਲ ਨੂੰ ਭੱਜ ਗਈ। ਮੈਨੂੰ ਦੇਖ ਕੇ ਸੁਨੀਤਾ ਭੱਜ ਕੇ ਆ ਕੇ ਮੇਰੇ ਗਲ ਲੱਗ ਗਈ। ਪਲ ਭਰ ਵਾਸਤੇ ਤਾਂ ਮੈਂ ਆਪਣੇ ਆਪ ਨੂੰ ਸੁਨੀਤਾ ਦੇ ਨਾਲ ਸਕੂਲ ਜਾਂਦਿਆਂ ਕਲਾਸ ਵਿੱਚ ਤੱਪੜ 'ਤੇ ਬੈਠਿਆਂ ਮਹਿਸੂਸ ਕੀਤਾ ਸੀ, ਪਰ ਪਲਾਂ ਛਿਣਾਂ ਵਿੱਚ ਉਹ ਭੁਲੇਖਾ ਦੂਰ ਹੋ ਗਿਆ। ਸੁਨੀਤਾ ਮੈਨੂੰ ਮਿਲ ਕੇ ਤਾਂ ਖੁਸ਼ ਹੋਈ, ਪਰ ਉਹਦੇ ਅੰਦਰ ਦੀ ਉਦਾਸੀ ਮੈਂ ਉਹਦੀਆਂ ਅੱਖਾਂ 'ਚ ਦੇਖ ਲਈ ਸੀ। ਆਪਣੇ ਸਹੁਰੇ ਘਰ 'ਚ ਉਹ ਪੂਰੀ ਤਰ੍ਹਾਂ ਖੁਸ਼ ਸੀ, ਪਰ ਆਪਣੀ ਬੇਬੇ ਦਾ ਫਿਕਰ ਉਹਨੂੰ ਵੱਢ-ਵੱਢ ਖਾਂਦਾ ਸੀ। ਉਹਨੇ ਇਹਦਾ ਮੇਰੇ ਕੋਲ ਜ਼ਿਕਰ ਵੀ ਕੀਤਾ। ਉਹਦੀਆਂ ਅੱਖਾਂ ਵੀ ਭਰ ਡੁੱਲ੍ਹ ਗਈਆਂ ਸੀ, ਪਰ ਉਹਨੇ ਆਪਣੀ ਬੇਬੇ ਤੋਂ ਆਪਣੇ ਹੰਝੂ ਲੁਕਾ ਕੇ ਰੱਖੇ। ਸੁਨੀਤਾ ਕਹਿ ਰਹੀ ਸੀ ਕਿ ਬੇਬੇ ਹਰ ਵੇਲੇ ਮੇਰੀਆਂ ਅੱਖਾਂ ਅੱਗੇ ਘੁੰਮਦੀ ਰਹਿੰਦੀ ਹੈ। ਰੋਟੀ ਖਾਣ ਲੱਗਦੀ ਹਾਂ ਤੇ ਸੋਚਦੀ ਹਾਂ ਕਿ ਪਤਾ ਨਹੀਂ ਬੇਬੇ ਨੇ ਰੋਟੀ ਖਾਈ ਹੋਣੀ ਕਿ ਨਹੀਂ। ਕੀ ਦੱਸਾਂ, ਸਾਰਾ ਧਿਆਨ ਬੇਬੇ ਵੱਲ ਹੀ ਰਹਿੰਦਾ ਹੈ। ਕਈ ਵਾਰੀ ਰਾਤ ਨੂੰ ਉੱਠ-ਉੱਠ ਕੇ ਤੁਰਨ ਫਿਰਨ ਲੱਗ ਜਾਂਦੀ ਹਾਂ। ਐਵੇਂ ਲੱਗਦਾ ਹੈ ਜਿਵੇਂ ਬੇਬੇ ਮੈਨੂੰ ਹਾਕਾਂ ਮਾਰ ਰਹੀ ਹੋਵੇ, ਸੁਨੀਤਾ ਮੈਨੂੰ ਪਾਣੀ ਦੀ ਘੁੱਟ ਦਈਂ। ਸੁਨੀਤਾ ਨੂੰ ਮਿਲ ਕੇ ਜਿੰਨੀ ਖੁਸ਼ੀ ਹੋਈ, ਉਸ ਤੋਂ ਕਿਤੇ ਵੱਧ ਮੈਂ ਉਦਾਸ ਹੋ ਗਈ। ਮੈਂ ਸੁਨੀਤਾ ਨੂੰ ਸੁਝਾਅ ਦਿੱਤਾ ਕਿ ਉਹ ਬਿੰਦਰ ਨੂੰ ਕਹੇ ਕਿ ਬੇਬੇ ਨੂੰ ਆਪਣੇ ਕੋਲ ਅਮਰੀਕਾ ਲੈ ਜਾਵੇ। ਸੁਨੀਤਾ ਦੇ ਸਹੁਰੇ ਖੇਤੀਬਾੜੀ ਦਾ ਕੰਮ ਵੱਡਾ ਹੋਣ ਕਰਕੇ ਉਹ ਘਰੋਂ ਨਹੀਂ ਨਿਕਲ ਹੁੰਦਾ ਉਹਦੇ ਤੋਂ। ਸੀਰੀਆਂ ਸਾਂਝੀਆਂ ਦੀਆਂ ਰੋਟੀਆਂ, ਮੱਝਾਂ ਦੀਆਂ ਦੋ ਵੇਲੇ ਦੀਆਂ ਧਾਰਾਂ, ਪਸ਼ੂਆਂ ਦੀ ਸਾਂਭ ਸੰਭਾਲ 'ਚ ਸੁਨੀਤਾ ਸਾਰਾ ਦਿਨ ਬਿਜ਼ੀ ਰਹਿੰਦੀ ਸੀ। ਸੁਨੀਤਾ ਨੂੰ ਤਾਂ ਪਤਾ ਵੀ ਨਹੀਂ ਸੀ ਲੱਗਦਾ ਕਦੋਂ ਦਿਨ ਚੜ੍ਹਦਾ, ਕਦੋਂ ਛਿਪਦਾ। ਉੱਪਰੋਂ ਆਪਣੀ ਸੱਸ ਦੀ ਦੇਖਭਾਲ, ਦਵਾ ਦਾਰੂ ਦੇਣ ਤੋਂ ਵਿਹਲ ਕਿੱਥੇ ਮਿਲਦੀ ਸੀ ਉਸਨੂੰ। ਉਸ ਦਿਨ ਸੁਨੀਤਾ ਦਾ ਜੀਅ ਤਾਂ ਕਰਦਾ ਸੀ ਕਿ ਅੱਜ ਰਾਤ ਨੂੰ ਇੱਥੇ ਪਿੰਡ ਹੀ ਰਹਿ ਜਾਵਾਂ, ਸਵੇਰੇ ਸਾਝਰੇ ਚਲੀ ਜਾਵਾਂ। ਫਿਰ ਕੀ ਕਰਦੀ, ਇੱਕ ਮੱਝ ਉਹਦੇ ਹੱਥ ਪਈ ਹੋਈ ਸੀ, ਜਾਣਾ ਹੀ ਪੈਣਾ ਸੀ ਉਹਨੂੰ। ਸੋ ਆਥਣ ਦੀ ਚਾਹ ਪੀ ਕੇ ਪਿੰਡ ਜਾਣ ਲਈ ਤਿਆਰ ਹੋ ਗਈ। ਤਾਈ ਨੇ ਹੌਲੇ ਜਿਹੇ ਪੁੱਛਿਆ, ਕਦੋਂ ਆਉਂਗੇ ਹੁਣ? ਇਹ ਤੋਂ ਪਹਿਲਾਂ ਸੁਨੀਤਾ ਕੁਝ ਕਹਿੰਦੀ, ਸੁਨੀਤਾ ਦੇ ਘਰ ਵਾਲਾ ਬਲਬੀਰ ਇਹ ਬੋਲ ਪਿਆ, ਬੇਬੇ ਜੀ ਫਿਕਰ ਨਾ ਕਰੋ, ਅਸੀਂ ਅਗਲੇ ਐਤਵਾਰ ਫਿਰ ਆਵਾਂਗੇ। ਜਦੋਂ ਵੀ ਕੋਈ ਲੋੜ ਹੋਵੇ ਸੁਨੇਹਾ ਭੇਜ ਦਿਓ, ਸਾਡਾ ਧਿਆਨ ਤੁਹਾਡੇ ਵੱਲ ਹੀ ਰਹਿੰਦਾ ਹੈ। ਤਾਈ ਨੇ ਦੋਨਾਂ ਨੂੰ ਪਿਆਰ ਦਿੱਤਾ। ਬਲਬੀਰ ਦਾ ਸਿਰ ਪਲੋਸਦਿਆਂ ਕਿਹਾ, ਜਿਉਂਦਾ ਰਹਿ ਪੁੱਤ, ਤੁਹਾਡੇ ਆਸਰੇ ਹੀ ਮੇਰੇ ਦਿਨ ਲੰਘੀ ਜਾਂਦੇ ਨੇ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ। ਤਾਈ ਦਾ ਗੱਚ ਭਰ ਆਇਆ। ਸੁਨੀਤਾ ਨੇ ਮੈਨੂੰ ਘੁੱਟ ਕੇ ਗਲਵੱਕੜੀ ਪਾਈ ਤੇ ਮੇਰਾ ਹੱਥ ਫੜ ਕੇ ਕਹਿਣ ਲੱਗੀ, ਭੈਣ ਚਾਚੀ ਨੂੰ ਕਹਿ ਦੀਂ ਬੇਬੇ ਦਾ ਖਿਆਲ ਰੱਖੇ। ਮੋਟਰਸਾਈਕਲ ਦੇ ਪਿੱਛੇ ਬੈਠੀ ਸੁਨੀਤਾ ਓਨੀ ਦੇਰ ਤੱਕ ਆਪਣੀ ਬੇਬੇ ਵੱਲ ਦੇਖਦੀ ਰਹੀ ਜਿੰਨੀ ਦੇਰ ਉਹ ਅੱਖੋਂ ਓਹਲੇ ਨਹੀਂ ਹੋ ਗਈ। ਜਿਵੇਂ-ਜਿਵੇਂ ਤਾਈ ਦੀ ਸਿਹਤ ਨਿੱਘਰਦੀ ਗਈ, ਸੁਨੀਤਾ ਦੀ ਚਿੰਤਾ ਵੱਧਦੀ ਗਈ। ਸੁਨੀਤਾ ਨੇ ਬਿੰਦਰ ਨੂੰ ਕਈ ਵਾਰ ਫੋਨ ਕੀਤਾ ਕਿ ਬੇਬੇ ਨੂੰ ਆਪਣੇ ਕੋਲ ਸੱਦ ਲਵੇ। ਬਿੰਦਰ ਕੋਲ ਕਿਹੜਾ ਕੁਝ ਹੈ ਨਹੀਂ। ਉਹ ਬੇਬੇ ਨੂੰ ਅਮਰੀਕਾ ਬੁਲਾਉਣਾ ਹੀ ਨਹੀਂ ਚਾਹੁੰਦਾ ਸੀ। ਬਾਪੂ ਦੀ ਜ਼ਮੀਨ ਵੇਚ ਕੇ ਅਮਰੀਕਾ 'ਚ ਚਲਾਏ ਕਰੋੜਾਂ ਦੇ ਕਾਰੋਬਾਰ ਨੇ ਉਹਨੂੰ ਮਾਂ ਵਰਗੇ ਪਵਿੱਤਰ ਤੇ ਵੱਡੇ ਰਿਸ਼ਤੇ ਤੋਂ ਦੂਰ ਕਰ ਦਿੱਤਾ ਸੀ। ਸੁਨੀਤਾ ਨੇ ਬਥੇਰੇ ਤਰਲੇ ਪਾਏ ਬਿੰਦਰ ਨੂੰ ਕਿ ਬੇਬੇ ਨੂੰ ਆਪਣੇ ਕੋਲ ਸੱਦ ਲਵੇ, ਪਰ ਬਿੰਦਰ ਤਾਂ ਟੱਸ ਤੋਂ ਮੱਸ ਨਹੀਂ ਹੋਇਆ। ਆਖਰ ਸੁਨੀਤਾ ਆਪਣੀ ਮਾਂ ਨੂੰ ਆਪਣੇ ਸਹੁਰੇ ਲੈ ਗਈ। ਭਲਾ ਹੋਵੇ ਸੁਨੀਤਾ ਦੇ ਘਰ ਵਾਲੇ ਦਾ, ਜਿਹਨੇ ਕਦੇ ਵੀ ਮੱਥੇ ਵੱਟ ਨਹੀਂ ਪਾਇਆ। ਸਾਰਾ ਪਿੰਡ ਬਲਬੀਰ ਸਿਉਂ ਦੀਆਂ ਵਡਿਆਈਆਂ ਕਰਦਾ ਨਹੀਂ ਥੱਕਦਾ ਸੀ। ਸੁਨੀਤਾ ਵੀ ਖੁਸ਼ ਸੀ ਕਿ ਉਹਦੀ ਮਾਂ ਉਹਦੀ ਸੱਸ ਨਾਲ ਗੱਲਾਂ ਬਾਤਾਂ ਕਰਕੇ ਉਹਦਾ ਚੰਗਾ ਸਮਾਂ ਲੰਘ ਜਾਂਦਾ ਹੈ। ਪਰ ਨਿਹਾਲ ਕੌਰ ਫਿਰ ਵੀ ਉਦਾਸ ਰਹਿੰਦੀ। ਧੀ ਦੇ ਘਰ ਰਹਿਣਾ ਉਹਨੂੰ ਪਸੰਦ ਨਹੀਂ ਸੀ। ਨਾਲੇ ਹੁਣ ਧੀ ਨੂੰ ਕੀ ਦਿੰਦੀ ਸੀ? ਉਹ ਜ਼ਮੀਨ ਦਾ ਠੇਕਾ ਤਾਂ ਬਿੰਦਰ ਦਾ ਸਾਲਾ ਹਾੜੀ ਸੌਣੀ ਲੈ ਜਾਂਦਾ ਸੀ। ਕਹਿੰਦਾ ਸੀ, ਮੈਂ ਉਹਨਾਂ ਦੇ ਖਾਤੇ 'ਚ ਜਮ੍ਹਾਂ ਕਰਾ ਦਿੰਦਾ ਹਾਂ। ਇਸ ਗੱਲ ਦਾ ਵੀ ਤਾਈ ਨੂੰ ਝੋਰਾ ਹੀ ਸੀ ਬਈ ਉਹ ਧੀ ਦੇ ਘਰ ਬੈਠੀ ਖਾਂਦੀ ਪੀਂਦੀ ਐ ਤੇ ਉੱਪਰੋਂ ਉਹਦੀ ਦਵਾ ਦਾਰੂ ਦਾ ਭਾਰ ਵੀ ਧੀ ਜਮਾਈ ਦੇ ਸਿਰ ਤੇ ਆ ਗਿਆ। ਕਰਦੀ ਤਾਂ ਕੀ ਕਰਦੀ, ਸਾਰਾ ਦਿਨ ਸੋਚਦੀ ਰਹਿੰਦੀ। ਉਹ ਦਿਨੋਂ ਦਿਨ ਘਟਦੀ ਜਾ ਰਹੀ ਸੀ। ਸਿਆਲਾਂ ਦੇ ਦਿਨ ਸੀ ਕਿ ਤਾਈ ਨੂੰ ਠੰਢ ਲੱਗ ਗਈ। ਡਾਕਟਰ ਕਹਿੰਦਾ ਨਮੂਨੀਆ ਹੋ ਗਿਆ ਹੈ। ਸੁਨੀਤਾ ਨੇ ਆਪਣੇ ਪਤੀ ਬਲਬੀਰ ਨੂੰ ਸਲਾਹ ਕਰਕੇ ਬਿੰਦਰ ਤੇ ਆਪਣੀ ਵੱਡੀ ਭੈਣ ਵੀਰੋ ਨੂੰ ਫੋਨ ਕਰਤਾ ਵੀ ਬੇਬੇ ਕਾਫੀ ਬਿਮਾਰ ਹੈ, ਹਾਲਤ ਬਹੁਤੀ ਠੀਕ ਨਹੀਂ ਹੈ। ਸੁਣਦੇ ਸਾਰ ਵੀਰੋ ਨੇ ਤਾਂ ਤਿਆਰੀ ਕਰ ਲਈ। ਹਫ਼ਤੇ ਵਿੱਚ ਹੀ ਉਹ ਬੇਬੇ ਕੋਲ ਆ ਗਈ। ਦੋਨੇ ਭੈਣਾਂ ਨੇ ਰਲ ਕੇ ਬਿੰਦਰ ਨੂੰ ਫੋਨ ਕੀਤਾ ਤਾਂ ਬਿੰਦਰ ਨੇ ਫਿਰ ਉਹੀ ਜਵਾਬ ਦਿੱਤਾ, ਮੈਥੋਂ ਨਹੀਂ ਆ ਹੋਣਾ, ਹੁਣ ਵੀਰੋ ਆ ਗਈ ਇੱਥੇ, ਦੋਨੇ ਭੈਣਾਂ ਰਲ ਮਿਲ ਕੇ ਬੇਬੇ ਨੂੰ ਸਾਂਭੋ। ਸੁਨੀਤਾ ਨੇ ਆਪਣੀ ਭਾਬੀ ਨਾਲ ਗੱਲ ਕੀਤੀ ਬਈ ਬਾਈ ਨੂੰ ਭੇਜ ਦੇ, ਬੇਬੇ ਯਾਦ ਕਰਦੀ ਐ। ਅੱਗੋਂ ਕਹਿਣ ਲੱਗੀ, ਭੈਣੇ ਤੇਰੇ ਬਾਈ ਨੇ ਤੈਨੂੰ ਕਹਿ ਤਾਂ ਦਿੱਤਾ, ਵੀ ਸਾਡੇ ਕੋਲ ਆ ਨਹੀਂ ਹੋਣਾ, ਇੱਥੋਂ ਦੇ ਕੰਮ ਧੰਦਿਆਂ ਤੋਂ ਨਿਕਲਣਾ ਔਖਾ ਹੈ। ਨਾਲੇ ਬੀਰੋ ਭੈਣ ਤੇਰੇ ਕੋਲ ਆ ਤਾਂ ਗਈ ਹੈ, ਤੁਸੀਂ ਦੋਨੋਂ ਭੈਣਾਂ ਰਲ ਮਿਲ ਕੇ ਸਾਂਭ ਲਿਓ। ਕੁਝ ਦਿਨਾਂ ਬਾਅਦ ਤਾਈ ਰੱਬ ਦੇ ਘਰ ਚਲੀ ਗਈ। ਸੁਨੀਤਾ ਨੇ ਭਰੇ ਮਨ ਨਾਲ ਫਿਰ ਭਰਾ ਨੂੰ ਦੱਸਿਆ, ਬਿੰਦਰ ਫਿਰ ਵੀ ਨਾ ਆਇਆ। ਜਵਾਬ ਮਿਲਿਆ, ਉਹ ਜੋ ਕੁਝ ਹੋਣਾ ਸੀ ਹੋ ਤਾਂ ਗਿਆ, ਹੁਣ ਮੈਂ ਆ ਕੇ ਕੀ ਕਰੂੰਗਾ? ਤੂੰ ਐਵੇਂ ਕਰ, ਬੇਬੇ ਦਾ ਆਪਣੇ ਸਹੁਰੇ ਹੀ ਸੰਸਕਾਰ ਕਰ ਦੇ। ਇਹ ਸੁਣ ਕੇ ਸੁਨੀਤਾ ਤਾਂ ਸੁੰਨ ਹੋ ਗਈ। ਕਿਵੇਂ ਆਖੇ ਆਪਣੇ ਘਰ ਵਾਲੇ ਨੂੰ? ਪਰ ਬਲਵੀਰ ਨੇ ਸੁਨੀਤਾ ਤੇ ਬਿੰਦਰ ਦੀ ਗੱਲਬਾਤ ਸੁਣ ਲਈ ਸੀ। ਭਾਵੇਂ ਉਹਨੇ ਪੂਰੀ ਗੱਲ ਤਾਂ ਨਹੀਂ ਸੁਣੀ ਸੀ, ਪਰ ਐਨੀ ਗੱਲ ਉਹਦੇ ਪੱਲੇ ਪੈ ਗਈ ਸੀ ਕਿ ਬਿੰਦਰ ਬੇਬੇ ਦੇ ਮ੍ਰਿਤਕ ਸਰੀਰ ਨੂੰ ਇੱਥੇ ਹੀ ਸਮੇਟਣਾ ਚਾਹੁੰਦਾ ਹੈ। ਤਾਈ ਦੇ ਪਿੰਡੋਂ ਸ਼ਰੀਕੇ ਚੋਂ ਬੁੜੇ ਬੁੜੀਆਂ ਆਏ ਤੇ ਆਖਣ ਲੱਗੇ, ਨਿਹਾਲ ਕੌਰ ਦਾ ਸੰਸਕਾਰ ਤਾਂ ਇਹਦੇ ਪਿੰਡ ਹੀ ਕਰਾਂਗੇ ਭਾਈ। ਪਰ ਸੁਨੀਤਾ ਤੇ ਬਲਵੀਰ ਤੇ ਬੀਰੋ ਨਾਲ ਸਲਾਹ ਕਰਕੇ ਨਿਹਾਲ ਕੌਰ ਦਾ ਸੰਸਕਾਰ ਆਪਣੇ ਖੇਤ ਦੀ ਇੱਕ ਨੁੱਕਰ 'ਚ ਕਰ ਦਿੱਤਾ। ਤਾਈ ਦੀ ਮੌਤ ਤੋਂ ਛੇ ਮਹੀਨੇ ਬਾਅਦ ਮੈਂ ਕੈਨੇਡਾ ਤੋਂ ਪੰਜਾਬ ਆਈ। ਸੌਣ ਲੱਗਿਆ ਮਾਂ ਨੇ ਤਾਈ ਦੀ ਗੱਲ ਛੇੜ ਲਈ ਤੇ ਫੁੱਟ-ਫੁੱਟ ਕੇ ਰੋਣ ਲੱਗ ਪਈ ਤੇ ਆਖਣ ਲੱਗੀ, ਪਤਾ ਨਹੀਂ ਨਿਹਾਲ ਕੌਰ ਦਾ ਕੀ ਬਣਦਾ ਹੋਊ। ਕਹਿੰਦੇ ਹੁੰਦੇ ਆ ਕਿ ਪਿੰਡ ਦੇ ਮੁਰਦੇ ਵੀ ਬੇਗਾਨੇ ਪਿੰਡ ਦੇ ਮੁਰਦਿਆਂ ਨੂੰ ਆਪਣੇ ਨਾਲ ਨਹੀਂ ਰਲਾਉਂਦੇ। ਪਤਾ ਨਹੀਂ ਨਿਹਾਲ ਕੌਰ ਕਿਵੇਂ ਰਹਿੰਦੀ ਹੋਊ ਬੇਗਾਨੇ ਪਿੰਡ ਦੇ ਮੁਰਦਿਆਂ ਨਾਲ। ਮੇਰਾ ਤਾਂ ਦਿਲ ਬਾਹਰ ਨੂੰ ਆਉਣ ਲੱਗਾ। ਮੈਂ ਅਗਲੀ ਸਵੇਰੇ ਆਪਣੀ ਮਾਂ ਨੂੰ ਨਾਲ ਲੈ ਕੇ ਸੁਨੀਤਾ ਦੇ ਸਹੁਰੇ ਚਲੀ ਗਈ। ਸੁਨੀਤਾ ਦਾ ਘਰ ਖੇਤਾਂ ਵਿੱਚ ਸੀ। ਮੇਰੀ ਮਾਂ ਕਈ ਵਾਰੀ ਤਾਈ ਨੂੰ ਮਿਲਣ ਸੁਨੀਤਾ ਦੇ ਘਰ ਗਈ ਹੋਈ ਸੀ, ਇਸ ਲਈ ਸੁਨੀਤਾ ਦਾ ਘਰ ਲੱਭਣ ਵਿੱਚ ਮੁਸ਼ਕਲ ਨਾ ਹੋਈ। ਸੁਨੀਤਾ ਬਹੁਤ ਉਦਾਸ ਸੀ। ਮੇਰੇ ਕੋਲ ਬੈਠੀ ਉਹ ਆਪਣੀ ਪੀੜ ਨੂੰ ਆਪਣੇ ਅੰਦਰ ਹੀ ਸਮੇਟੀ ਜਾਂਦੀ ਸੀ। ਮੈਨੂੰ ਉਹਦੀਆਂ ਅੱਖਾਂ ਵਿਚਲੀ ਉਦਾਸੀ ਸਭ ਕੁਝ ਸਮਝਾ ਰਹੀ ਸੀ ਕਿ ਇੱਕ ਕੁੜੀ ਲਈ ਕਿੰਨਾ ਮੁਸ਼ਕਲ ਹੁੰਦਾ ਹੈ ਕਿ ਭਰਾ ਦੇ ਹੁੰਦਿਆਂ ਆਪਣੀ ਮਾਂ ਦਾ ਆਪਣੇ ਸਹੁਰੇ ਖੇਤ ਵਿੱਚ ਹੀ ਨੁੱਕਰ ਵਿੱਚ ਸੰਸਕਾਰ ਕਰਨਾ। ਚਾਹ ਪਾਣੀ ਪੀ ਕੇ ਮੈਂ ਤੇ ਸੁਨੀਤਾ ਖੇਤਾਂ ਵੱਲ ਨੂੰ ਹੋ ਤੁਰੇ। ਉੱਥੇ ਜਾ ਕੇ ਪੈਰ ਰੁਕ ਗਏ ਜਿੱਥੇ ਤਾਈ ਦੇ ਮ੍ਰਿਤਕ ਸਰੀਰ ਨੂੰ ਅੱਗ ਲਾਈ ਸੀ। ਅਸੀਂ ਦੋਨੋਂ ਖਾਮੋਸ਼ ਸੀ। ਨਾ ਸੁਨੀਤਾ ਕੁਝ ਬੋਲ ਰਹੀ ਸੀ, ਨਾ ਮੇਰੇ ਕੋਲ ਕੁਝ ਬੋਲਣ ਦੀ ਹਿੰਮਤ ਸੀ। ਮੈਨੂੰ ਮਹਿਸੂਸ ਹੋਇਆ ਜਿਵੇਂ ਤਾਈ ਕਹਿ ਰਹੀ ਹੋਵੇ, ਕੁੜੇ ਕੁੜੀਓ, ਆਪਣੀਆਂ ਧੀਆਂ ਨੂੰ ਮੱਖਣੀ ਨਾਲ ਰੋਟੀ ਖਾਣ ਤੋਂ ਨਾ ਰੋਕਿਆ ਕਰੋ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਸਾਡੇ ਚੈਨਲ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।